Jagjit Singh ji Dallewal Punjab ਪ੍ਰਧਾਨ ਔਰ ਆਪਣੇ ਗੈਰ ਰਾਜਨੀਤਿਕ ਮੋਰਚੇ ਦੇ ਹੈਗੇ ਨੇ, ਕੋਆਰਡੀਨੇਟਰ ਨੇ, ਤੇ ਉਹ ਆਪਣੇ 100 ਦਿਨ ਹੋ ਗਿਆ ਜੀ ਉਹਨਾਂ ਨੂੰ ਅੱਜ ਭੁੱਖ ਹੜਤਾਲ ਤੇ ਬੈਠੇ ਨੂੰ। ਹਜੇ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ ਕੰਨ ਤੇ ਸੈਂਟਰ ਸਰਕਾਰ ਦੇ, ਇਸ ਲਈ ਅਸੀਂ ਅੱਜ ਸੰਕੇਤਕ ਹੜਤਾਲ ਇੱਥੇ ਭੁੱਖ ਹੜਤਾਲ ਕਰ ਰਹੇ ਹਾਂ। ਸਥਿਤੀ ਹਜੇ ਉਸੇ ਤਰ੍ਹਾਂ ਬਣੀ ਹੋਈ ਹੈ, ਮੀਟਿੰਗਾਂ ਹੋ ਚੁੱਕੀਆਂ ਨੇ ਹੁਣ ਵੀ ਦੋ ਪਹਿਲਾਂ ਵੀ ਹੋਈਆਂ ਸੀਗੀਆਂ। ਪਹਿਲਾਂ ਤਾਂ ਲਗਭਗ ਸਾਲ ਫਿਰ ਟੁੱਟੀ ਰਹੀ ਹੈ ਗੱਲਬਾਤ। ਹੁਣ ਦੋ ਸੈਂਟਰ ਸਰਕਾਰ ਨਾਲ ਹੋਈਆਂ ਨੇ, ਹੁਣ ਤਿੰਨ ਮੰਤਰੀ ਆਏ ਸੀਗੇ ਸੈਂਟਰ ਦੇ ਗੱਲਬਾਤ ਕਰਨ ਲਈ ਚੰਡੀਗੜ੍ਹ, ਤੇ ਉਹਨਾਂ ਨਾਲ ਗੱਲਬਾਤ ਹੋਈ ਆ। ਹਜੇ ਮਸਲਾ ਜਿਉਂ ਕੀ ਤਿਉਂ ਹੀ ਹੈ। ਸਰਕਾਰ ਦਾ ਰਵੱਈਆ ਬਹੁਤ ਨਿੰਦਣਯੋਗ ਹੈ ਜੀ। ਇਹ ਜਿਹੜਾ ਸਾਡਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹ ਨਿਕਲੀ ਧਰਨਿਆਂ ਦੇ ਵਿੱਚੋਂ ਹੈ ਜਥੇਬੰਦੀ। ਜੰਤਰ ਮੰਤਰ ਤੇ ਇਹ ਬੈਠੇ ਰਹੇ ਅੰਨਾ ਹਜ਼ਾਰਾ, ਕੇਜਰੀਵਾਲ, ਇਹ ਕੇਜਰੀਵਾਲ ਉਹ ਧਰਨੇ ਚੋਂ ਨਿਕਲੀ ਹੀ ਪਾਰਟੀ ਹੈ ਜੀ ਇਹ, ਜਿਹੜੀ ਹੁਣ ਕਹਿੰਦੀ ਹੈ ਵੀ ਤੁਸੀਂ ਧਰਨੇ ਕਾਹਦੇ ਲਾਉਂਦੇ ਹੋ। ਇਹ ਖੁਦ ਧਰਨੇ ਦੇ ਵਿੱਚੋਂ ਨਿਕਲੀ ਹੈ ਪਾਰਟੀ ਸਾਡੀ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਖਨੌਰੀ ਬਾਰਡਰ ਤੇ ਚੱਲ ਰਹੇ ਮਰਨ ਵਰਤ ਨੂੰ 100 ਦਿਨ ਪੂਰੇ ਹੋਣ ਤੇ ਅੱਜ ਬੀਕੇਯੂ ਸਿੱਧੂਪੁਰ ਦੀ ਅਗਵਾਈ ਹੇਠ 100 ਕਿਸਾਨ ਵੱਖ-ਵੱਖ ਜ਼ਿਲ੍ਹੇ ਦੇ ਮੁੱਖ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਹਨ। ਇਸ ਮੌਕੇ ਕਿਸਾਨ ਆਗੂਆਂ ਨੇ ਰੋਸ ਪ੍ਰਗਟਾਇਆ ਹੈ ਕਿ ਸਰਕਾਰਾਂ ਵੱਲੋਂ ਕਿਸਾਨਾਂ ਦੀ ਮੰਗਾਂ ਨੂੰ ਅਣਗੌਲਿਆ ਜਾ ਰਿਹਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 100 ਦਿਨ ਬੀਤ ਚੁੱਕੇ ਹਨ, ਜਿਸ ਕਾਰਨ ਸਾਰੇ ਜ਼ਿਲ੍ਹੇ ਦੇ ਮੁੱਖ ਦਫ਼ਤਰ ਦੇ ਬਾਹਰ ਜਥੇਬੰਦੀਆਂ ਨਾਲ ਸੰਬੰਧਿਤ 100 ਕਿਸਾਨ ਸ਼ਾਮ 6 ਵਜੇ ਤੱਕ ਭੁੱਖ ਹੜਤਾਲ ਤੇ ਬੈਠੇ ਹਨ।
ਅਮਰੀਕ ਸਿੰਘ ਜੀ।
ਹਾਂਜੀ, ਕਿੱਥੇ ਬੈਠੇ ਹੋ, ਕਾਹਦੇ ਲਈ ਬੈਠੇ ਹੋ,
ਅਸੀਂ ਡੀਸੀ ਆਫਿਸ ਬੈਠੇ ਹਾਂ। ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਪੰਜਾਬ ਪ੍ਰਧਾਨ ਔਰ ਆਪਣੇ ਗੈਰ ਰਾਜਨੀਤਿਕ ਮੋਰਚੇ ਦੇ ਹੈਗੇ ਨੇ, ਕੋਆਰਡੀਨੇਟਰ ਨੇ, ਤੇ ਉਹ ਆਪਣੇ 100 ਦਿਨ ਹੋ ਗਿਆ ਜੀ ਉਹਨਾਂ ਨੂੰ ਅੱਜ ਭੁੱਖ ਹੜਤਾਲ ਤੇ ਬੈਠੇ ਨੂੰ। ਹਜੇ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ ਕੰਨ ਤੇ ਸੈਂਟਰ ਸਰਕਾਰ ਦੇ, ਇਸ ਲਈ ਅਸੀਂ ਅੱਜ ਸੰਕੇਤਕ ਹੜਤਾਲ ਇੱਥੇ ਭੁੱਖ ਹੜਤਾਲ ਕਰ ਰਹੇ ਹਾਂ ਸ਼ਾਮ ਦੇ 6 ਵਜੇ ਤੱਕ ਅਸੀਂ।
ਕਿੰਨੇ ਬੰਦੇ ਬੈਠੇ ਹੋ?
ਇਹ ਲਗਭਗ 100 ਬੰਦਾ ਬੈਠੂਗਾ ਜੀ।
ਕਿਹੜੀ ਕਿਹੜੀ ਜਗ੍ਹਾ ਬੈਠੇ ਹੋਏ ਤੁਸੀਂ ਅੱਜ?
ਅਸੀਂ ਡੀਸੀ ਆਫਿਸਾਂ ਦੇ ਮੂਹਰੇ ਬੈਠਣਾ ਜੀ, ਜ਼ਿਲ੍ਹਾ ਹੈੱਡਕੁਆਟਰਾਂ ਤੇ।
ਪੂਰੇ ਪੰਜਾਬ 'ਚ?
ਪੂਰੇ ਪੰਜਾਬ 'ਚ, ਹਾਂਜੀ।
ਪੂਰੇ ਭਾਰਤ 'ਚ।
ਕਿਹੜੇ ਕਿਹੜੇ ਜਥੇਬੰਦੀਆਂ ਤੋਂ ਸਮਰਥਨ ਇਸ ਮਿਲ ਰਿਹਾ ਹੈਗਾ ਅੱਜ?
ਸਾਡਾ ਗੈਰ ਰਾਜਨੀਤਿਕ ਮੋਰਚਾ ਸਾਰਾ ਹੀ ਆ ਜੀ, ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਦੋ ਫੋਰਮ ਤਾਂ ਉੱਥੇ ਕੰਮ ਕਰਦੇ ਨੇ ਆਪਣੇ ਖਨੌਰੀ ਬਾਰਡਰ ਤੇ ਤੇ ਆਪਣੇ ਸ਼ੰਭੂ ਬਾਰਡਰ ਤੇ, ਤੇ ਬਾਕੀ ਉਹਦੇ ਵਿੱਚ ਜਿਵੇਂ ਦੂਜੀਆਂ ਸਟੇਟਾਂ ਦੇ ਵੀ ਹੈਗੇ ਨੇ, ਉਹਦੇ ਵਿੱਚ ਹੈਗੇ ਆ ਬਿਹਾਰ ਹੋ ਗਿਆ, ਹਰਿਆਣਾ ਹੋ ਗਿਆ, ਆਪਣਾ ਰਾਜਸਥਾਨ ਹੋ ਗਿਆ ਤੇ ਤਾਮਿਲਨਾਡੂ, ਕੇਰਲਾ, ਇਹ ਸਾਰੇ ਇੱਕ ਇਹਦੇ ਵਿੱਚ ਕਿਸਾਨ ਨੇ ਹੈਗੇ ਨੇ।
ਤੇ ਕੀ ਸਮਝਦੇ
ਇਹ 'ਚ 18-20 ਜਥੇਬੰਦੀਆਂ ਦੇ ਫੋਰਮ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ ਸਾਰੀਆਂ ਬੈਠੀਆਂ ਨੇ।
ਤੇ ਕੀ ਸਮਝਦੇ ਹੋ ਜੋ ਲਗਾਤਾਰ ਤੁਹਾਡਾ ਰੇਡੀਓ ਤੇ ਚੱਲ ਰਿਹਾ, ਸਰਕਾਰ ਤੁਹਾਡੀ ਗੱਲਬਾਤ ਪਿੱਛੇ ਹੋਣ ਦੀ ਆਈ ਸੀ, ਕੀ ਸਥਿਤੀ ਹੁਣ ਹੈਗੀ ਹੈ?
ਹਾਂਜੀ, ਸਥਿਤੀ ਹਜੇ ਉਸੇ ਤਰ੍ਹਾਂ ਬਣੀ ਹੋਈ ਹੈ। ਮੀਟਿੰਗਾਂ ਹੋ ਚੁੱਕੀਆਂ ਨੇ ਹੁਣ ਵੀ ਦੋ, ਪਹਿਲਾਂ ਵੀ ਹੋਈਆਂ ਸੀਗੀਆਂ। ਪਹਿਲਾਂ ਤਾਂ ਲਗਭਗ ਸਾਲ ਫਿਰ ਟੁੱਟੀ ਰਹੀ ਹੈ ਗੱਲਬਾਤ। ਹੁਣ ਦੋ ਸੈਂਟਰ ਸਰਕਾਰ ਨਾਲ ਹੋਈਆਂ ਨੇ। ਹੁਣ ਤਿੰਨ ਮੰਤਰੀ ਆਏ ਸੀਗੇ ਸੈਂਟਰ ਦੇ ਗੱਲਬਾਤ ਕਰਨ ਲਈ ਚੰਡੀਗੜ੍ਹ, ਤੇ ਉਹਨਾਂ ਨਾਲ ਗੱਲਬਾਤ ਹੋਈ ਆ। ਹਜੇ ਮਸਲਾ ਜਿਉਂ ਕਿ ਤਿਉਂ ਹੀ ਹੈ।
ਸਰ, ਕੱਲ੍ਹ ਕੁਝ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀ, ਕੱਲ੍ਹ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਹਾਂਜੀ, ਬਹੁਤ ਮੰਦਭਾਗੀ ਘਟਨਾ ਵਾ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਸਾਡੇ ਵੀ ਸਾਡਾ ਫੋਰਮ ਵੀ ਨਿੰਦਾ ਕਰਦਾ ਵਾ। ਉਹ ਆਪਣੀਆਂ ਸਾਡੀ ਉਹ ਰਾਜਧਾਨੀ ਆ, ਅਸੀਂ ਆਪਦੀ ਮੰਗ ਰੱਖਣ ਲਈ ਜਾ ਸਕਦੇ ਹਾਂ। ਉਹਨਾਂ ਦੀ ਅਸੀਂ ਨਿੰਦਿਆ ਕਰਦੇ ਹਾਂ ਜਿਹੜੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ ਵਾ।
ਤੁਸੀਂ ਦਿੱਲੀ ਜਾ ਰਹੇ ਹੋ, ਤੁਹਾਨੂੰ ਦਿੱਲੀ ਬਾਰਡਰ ਤੇ ਰੋਕਿਆ ਗਿਆ ਹੈਗਾ, ਸ਼ੰਭੂ ਬਾਰਡਰ ਤੇ। ਇਹ ਚੰਡੀਗੜ੍ਹ ਜਾ ਰਹੇ ਨੇ, ਰਾਜਧਾਨੀ ਉਹ ਪੰਜਾਬ ਉਹ ਦੇਸ਼ ਦੀ ਹੈ, ਪੰਜਾਬ ਦੀ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਦੇ ਰਵੱਈਏ ਨੂੰ ਕਿਵੇਂ ਸਮਝਦੇ ਹੋ?
ਸਰਕਾਰ ਦਾ ਰਵੱਈਆ ਬਹੁਤ ਨਿੰਦਣਯੋਗ ਹੈ ਜੀ। ਇਹ ਜਿਹੜਾ ਸਾਡਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹ ਨਿਕਲੀ ਧਰਨਿਆਂ ਦੇ ਵਿੱਚੋਂ ਹੈ ਜਥੇਬੰਦੀ। ਜੰਤਰ ਮੰਤਰ ਤੇ ਇਹ ਬੈਠੇ ਰਹੇ ਅੰਨਾ ਹਜ਼ਾਰਾ, ਕੇਜਰੀਵਾਲ, ਇਹ ਕੇਜਰੀਵਾਲ ਉਹ ਧਰਨੇ ਚੋਂ ਨਿਕਲੀ ਹੀ ਪਾਰਟੀ ਹੈ ਜੀ ਇਹ, ਜਿਹੜੀ ਹੁਣ ਕਹਿੰਦੀ ਆ ਵੀ ਤੁਸੀਂ ਧਰਨੇ ਕਾਹਤੇ ਲਾਉਂਦੇ ਹੋ। ਇਹ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਪਾਰਟੀ ਸਾਡੀ।
ਤੁਹਾਨੂੰ ਲੱਗਦਾ ਕਿ ਜਦੋਂ ਰੋਕਿਆ ਜਾ ਰਿਹਾ ਕਿਸਾਨਾਂ ਨੂੰ ਗਲਤ ਹੈ ਜੋ ਅੱਜ ਰੋਕਿਆ ਜਾ ਰਿਹਾ ਵੱਖ ਵੱਖ ਥਾਂ ਤੇ?
ਦੇਖੋ ਜੀ, ਜਿੰਨਾ ਰੋਕਿਆ ਜਾਊਗਾ ਉਨਾ ਜ਼ਿਆਦਾ ਰੋਸ ਵਧੂਗਾ। ਅਸੀਂ ਵੀ ਇੱਧਰੋਂ ਆ ਰਹੇ ਸੀਗੇ ਆਪਣੇ ਮੁੱਲਾਂਪੁਰ ਸਾਈਡ ਤੋਂ, ਤਾਂ ਬੱਦੋਵਾਲ ਪਿੰਡ ਕੋਲੇ ਨਾਕਾ ਲਾਇਆ। ਅਸੀਂ ਕਿਹਾ ਵੀ ਅਸੀਂ ਤਾਂ ਗੈਰ ਰਾਜਨੀਤਿਕ ਵਾਲੇ ਹਾਂ, ਅਸੀਂ ਤਾਂ DC office ਜਾਣਾ ਵਾ, ਤਾਂ ਅਸੀਂ ਉੱਥੇ ਚੰਡੀਗੜ੍ਹ ਨਹੀਂ ਜਾਣਾ। ਕਹਿੰਦੇ ਫਿਰ ਵੀ ਨਹੀਂ ਲੰਘਣ ਦੇਣਾ। ਉੱਥੇ ਇੰਸਪੈਕਟਰ ਸਾਡੇ ਨਾਲ ਕਾਫੀ ਬਹਿਸ ਕਰਦਾ ਰਿਹਾ। ਅਸੀਂ ਫਿਰ ਆਏ ਹਾਂ, ਪਰ ਉਹ ਸਾਨੂੰ ਜਾਣਬੁੱਝ ਕੇ ਹੈਰਾਨ ਕਰਦੇ ਨੇ ਇਹ ਸਰਕਾਰ। ਤੇ ਇਹ ਸਰਕਾਰ ਨੂੰ ਇਹ ਮਤਲਬ ਅਸੀਂ ਨਿੰਦਿਆ ਕਰਦੇ ਹਾਂ ਵੀ ਸਰਕਾਰ ਨੂੰ ਏਕਣ ਨਹੀਂ ਕਰਨਾ ਚਾਹੀਦਾ ਕਿਸਾਨਾਂ ਨਾਲ। ਅਸੀਂ ਵੀ ਵੋਟਾਂ ਪਾਈਆਂ ਨੇ, ਅਸੀਂ ਵੀ ਸਰਕਾਰ ਦੇ ਵਿੱਚ ਹੀ ਹਾਂ, ਪਰ ਹੁਣ ਉਹ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ। ਹੁਣ ਪਤਾ ਨਹੀਂ ਕਿਸਾਨ ਕਾਹਤੇ ਮੁੱਖ ਮੰਤਰੀ ਨੂੰ ਮਾੜੇ ਲੱਗਣ ਲੱਗੇ ਸਾਡੇ ਨੂੰ।
ਮੇਰਾ ਨਾਮ ਸੁਪਿੰਦਰ ਸਿੰਘ ਜੀ, ਮੈਂ ਜ਼ਿਲ੍ਹਾ ਪ੍ਰਧਾਨ BKU Sidhupur Ludhiana. ਅਤੇ ਅੱਜ ਜਿਹੜਾ DC ਦਫ਼ਤਰ 'ਤੇ ਸਾਡੇ ਡੱਲੇਵਾਲ ਸਾਹਿਬ ਨੂੰ 100 ਦਿਨ ਹੋ ਗਏ ਜੀ ਮਰਨ ਵਰਤ 'ਤੇ ਬੈਠਿਆਂ ਨੂੰ, 26 ਨਵੰਬਰ ਤੋਂ ਲੈ ਕੇ ਅੱਜ ਤੱਕ। ਤਾਂ ਉਸ ਦੇ ਰੋਸ ਵਜੋਂ ਅੱਜ ਪੂਰੇ ਲੁਧਿਆਣਾ ਦੀ ਟੀਮ, ਅਸੀਂ ਪੂਰੇ ਕਿਸਾਨ ਸਾਡੇ ਇੱਥੇ ਅੱਜ ਹਾਜ਼ਰ ਹੋਏ ਨੇ। ਤਾਂ ਇਸ ਰੋਸ ਵਜੋਂ ਵੀ ਸਰਕਾਰਾਂ ਸੁੱਤੀਆਂ ਨੂੰ ਜਗਾਉਣ ਵਾਸਤੇ ਅਸੀਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ, ਖਨੌਰੀ, ਰਤਨਪੁਰਾ ਅਤੇ ਸ਼ੰਭੂ ਬਾਰਡਰ 'ਤੇ ਜਿਹੜੇ ਡਟੇ ਹੋਏ ਆ, ਉਸ ਖਾਤਰ ਅਸੀਂ ਅੱਜ ਬੈਠੇ ਹਾਂ ਜੀ ਇੱਥੇ।
ਇਹ ਧਰਨਾ ਅੱਜ ਹੀ ਹੈ ਜੀ, ਅੱਜ ਦੇ ਦਿਨ ਦੌਰਾਨ ਵੀ ਜਾਰੀ ਰਹੇਗਾ?
ਧਰਨਾ ਫਿਲਹਾਲ ਜੀ ਸਾਨੂੰ ਜਿਹੜਾ ਸਾਨੂੰ ਟਾਈਮ ਸੀਗਾ 9 ਤੋਂ 6 ਦਾ ਸੀਗਾ, ਇਹ 9 ਤੋਂ 6 ਵਜੇ ਅਸੀਂ ਇਹ ਸਮਾਪਤੀ ਕਰਨੀ ਆ ਅਤੇ ਅੱਜ ਦਾ ਦਿਨ ਆ।
ਇਹ ਭੁੱਖ ਹੜਤਾਲ ਹੈਗੀ ਜੀ?
ਹਾਂਜੀ, ਬਿਲਕੁਲ ਭੁੱਖ ਹੜਤਾਲ ਅੱਜ।
ਜੀ, ਤੇ ਹੁਣ ਤੁਹਾਡਾ ਅਗਲਾ ਕੀ ਕਦਮ ਰਹੇਗਾ?
ਅਗਲਾ ਕਦਮ ਜੋ ਜਥੇਬੰਦੀਆਂ ਦੋਨੇ ਫੋਰਮ KMM ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋਨਾਂ ਨੂੰ ਮੀਟਿੰਗ ਕਰਕੇ ਜੋ ਵੀ ਪ੍ਰੋਗਰਾਮ ਅੱਗੇ ਮਿਲਦਾ ਅਸੀਂ ਉਹਨੂੰ ਨੇਪਰੇ ਚਾੜਾਂਗੇ। ਤਾਂ ਜਿਵੇਂ ਹੁਣ 8 ਤਰੀਕ ਦਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਜੀ ਵੱਡੇ ਪੱਧਰ ਦੇ ਉੱਤੇ।
ਜੀ।
ਤੇ ਪੂਰੇ ਇਹ ਭੁੱਖ ਹੜਤਾਲਾਂ ਇਕੱਲੇ ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਨੇ। ਜਿਵੇਂ ਯੂਪੀ ਦੇ ਵਿੱਚ 27 ਥਾਵਾਂ ਦੇ ਉੱਤੇ ਲਾਗੇ ਚਾਗੇ ਇਹ ਨੇ, ਤੇ ਆਪਣੇ ਵੀ ਇੱਥੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਨੇ, ਸਿਰਫ ਇੱਕ ਦੋ ਜ਼ਿਲ੍ਹੇ ਛੱਡ ਕੇ ਜਿਨ੍ਹਾਂ ਵਿੱਚ ਮੀਟਿੰਗਾਂ ਹੋ ਰਹੀਆਂ ਨੇ। ਤੇ ਤਕਰੀਬਨ ਇਹ 19 ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਭੁੱਖ ਹੜਤਾਲ ਤੇ ਕਿਸਾਨ ਬੈਠੇ ਨੇ ਜੀ।
ਤੇ ਵੀ ਹਾਲਾਂਕਿ ਦੂਜਾ SKM ਜਿਹੜਾ ਰਾਜਨੀਤਿਕ ਮੋਰਚਾ ਹੈਗਾ, ਉਹਦੇ ਨਾਲ ਤੁਹਾਡਾ ਕਿਹੋ ਜਿਹਾ ਤਾਲਮੇਲ ਚੱਲਦਾ? ਕੋਈ ਬੀਤੇ ਦਿਨ ਮੀਟਿੰਗਾਂ ਤੁਹਾਡੀ ਹੋਈਆਂ ਸੀ ਕਿ ਆਪਸੀ ਸਹਿਮਤੀ ਦੀ ਗੱਲ ਕਿੱਥੇ ਬਣੀ ਹੈ?
ਦੇਖੋ, ਮੀਟਿੰਗਾਂ ਦੇ ਵਿੱਚ ਸਾਡੇ ਲੀਡਰ ਜਾਂਦੇ ਨੇ KMM ਦੇ ਤੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਤੇ, ਗੱਲ ਕਿੱਥੇ ਖੜ੍ਹੀ ਆ, ਤੇ 5-6 ਮੀਟਿੰਗਾਂ ਹੋ ਚੁੱਕੀਆਂ ਨੇ। ਪਰ ਇੱਕ ਗੱਲ ਮੈਂ ਜ਼ਰੂਰ ਇਹਦੇ ਵਿੱਚ ਮੈਂਸ਼ਨ ਕਰੂੰਗਾ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ, ਤਾਂ ਜਿੱਤੀ ਵੀ ਜਾ ਸਕਦੀ ਆ। ਪਰ ਜਿਹੜੀਆਂ ਇਹ ਮੰਗਾਂ ਨੇ 2020 ਦੇ ਅੰਦੋਲਨ ਦੀਆਂ ਨੇ, ਤਾਂ ਜਿਹੜੀ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਸੀ, ਉਹ ਵਾਅਦਾ ਖਿਲਾਫੀ ਦੇ ਸਾਰੀਆਂ ਜਥੇਬੰਦੀਆਂ ਨਾਲੇ ਹੋਈ ਸੀ ਵਾਅਦਾ ਖਿਲਾਫੀ, ਇਕੱਲੀ ਸਿੱਧੂਪੁਰ ਜਾਂ ਕੋਈ ਆਪਾਂ KMM ਲਾ ਲਓ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਨਹੀਂ ਹੋਈ, ਇਹ ਆਮ ਸਾਰਿਆਂ ਕਿਸਾਨਾਂ ਦੀਆਂ ਮੰਗਾਂ ਨੇ। MSP ਦੀ ਮੰਗ ਅਧੂਰੀ ਮੰਗ ਜਿਹੜੀ ਰਹਿੰਦੀ ਆ, ਸਰਕਾਰ ਨੇ ਲਾਗੂ ਨਹੀਂ ਕਰੀ। ਉਦੋਂ ਅੱਗੇ ਵਾਲੀ ਗੱਲ ਤੇ ਆ ਜਾਈਏ, ਜਿਵੇਂ ਕਰਜ਼ਾ ਮਾਫੀ ਦੀ ਹੋ ਗਈ, ਤਾਂ ਇੱਕ MSP ਦੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਸੀ ਜਿਹੜੀ ਸਰਕਾਰ ਨੇ ਮੰਨੀ ਸੀਗੀ, ਤਾਂ ਉਹ ਲਾਗੂ ਨਹੀਂ ਕਰੀ। ਤਾਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਤੇ ਅੱਜ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਧਰਨੇ ਚੱਲਦੇ ਨੇ, ਤੇ ਡੱਲੇਵਾਲ ਸਾਹਿਬ ਨੂੰ 100 ਦਿਨ ਮਰਨ ਵਰਤ ਤੇ ਹੋ ਗਏ ਬੈਠਿਆਂ ਨੂੰ, ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਲਈ ਅੱਜ ਅਸੀਂ DC office ਬੈਠੇ ਹਾਂ ਜੀ।